ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਨਿੱਕੇ ਨਿੱਕੇ ਟੌਪਿਕਾਂ ਨੂੰ ਲੈ ਕੇ ਵੀਡੀਓ ਪਾਉਂਦੇ ਰਹਿੰਦੇ ਆ। ਅੱਜ ਆਪਾਂ ਇੱਕ ਭਰਾ ਕੋਲੇ ਆਏ ਸੀਗੇ, ਜਿਹੜੀ ਇਹਦੇ ਚੀਜ਼ ਆਪਾਂ ਦੇਖਣ ਆਏ ਸੀ, ਉਹ ਮੈਂ ਸੋਚਿਆ ਚਲੋ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਜਿਹਦਾ ਸਭ ਤੋਂ ਜ਼ਿਆਦਾ ਰੌਲਾ ਪੈਂਦਾ ਰਹਿੰਦਾ ਹੈਗਾ ਵੀ ਜਦੋਂ ਪਸ਼ੂ ਸੂਣ ਵਾਲਾ ਹੈਗਾ, 10 ਦਿਨ ਪਹਿਲਾਂ ਉਹਦਾ pH level set ਕਰਨਾ। ਹੁਣ ਬਹੁਤੇ ਭਰਾ ਇਹਨਾਂ ਨੂੰ ਇਹ ਨਹੀਂ ਪਤਾ ਵੀ pH ਕਿਵੇਂ ਦੇਖਣਾ ਹੈਗਾ, ਕਿੰਨਾ ਹੋਣਾ ਚਾਹੀਦਾ ਹੈਗਾ ਤੇ ਕਾਹਦੇ ਨਾਲ ਚੈੱਕ ਕਰਨਾ। ਅੱਜ ਤੁਹਾਨੂੰ ਇਹ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇਵਾਂਗੇ ਵੀ ਕਾਹਦੇ ਨਾਲ ਚੈੱਕ ਕਰਨਾ ਤੇ ਕਿੰਨਾ ਹੋਣਾ ਚਾਹੀਦਾ ਐਨੀਮਲ ਦਾ। ਸਭ ਤੋਂ ਪਹਿਲਾਂ ਜਿਹੜਾ pH ਆ, ਜਿਹੜਾ ਅਸੀਂ ਪਸ਼ੂ ਦਾ ਰੱਖਣਾ ਕਿਉਂ ਆ, ਦੇਖਣਾ ਕਿਉਂ ਆ? ਜਿਹੜਾ ਪਸ਼ੂ ਸੂਣ ਦੇ 10 ਦਿਨ ਪਹਿਲਾਂ ਆਪਾਂ pH ਦੇਖਦੇ ਆ, ਜੇ ਪਸ਼ੂ ਦਾ pH ਜਿਹੜਾ ਘੱਟ ਆ ਜਾਂ ਵੱਧ ਆ, ਉਹ ਪਸ਼ੂ ਆ ਜਿਹੜਾ ਪ੍ਰੋਪਰ ਦੁੱਧ ਹੀ ਨਹੀਂ ਤਾਰਦਾ। ਪਸ਼ੂ ਦਾ pH ਘਟੂਗਾ। ਇੱਕ ਚੀਜ਼ ਤੁਹਾਨੂੰ ਮੈਂ ਪਹਿਲਾਂ ਕਲੀਅਰ ਕਰਦਾ ਕਿ pH ਘਟਣਾ ਤੇ ਵਧਣਾ ਦੋਵਾਂ 'ਚ, ਜਦੋਂ ਅਸੀਂ pH English 'ਚ ਕਹਿੰਦੇ ਆ ਘਟ ਗਿਆ, ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾਗਾ ਵੀ ਤੇਜ਼ਾਬ ਘਟ ਗਿਆ। ਅੱਗੇ ਵੀ ਮੈਂ ਵੀਡੀਓ 'ਚ ਦੱਸਿਆ, ਉਹਦਾ ਮਤਲਬ ਹੁੰਦਾ ਤੇਜ਼ਾਬ ਵੱਧ ਗਿਆ। pH ਘਟ ਗਿਆ ਮਤਲਬ ਤੇਜ਼ਾਬ ਵੱਧ ਗਿਆ, pH ਵੱਧ ਗਿਆ ਤਾਂ ਮਤਲਬ ਤੇਜ਼ਾਬ ਘਟ ਗਿਆ। ਇੱਕ ਜਿਹੜੀ ਚੀਜ਼ ਨਾਲ ਅਸੀਂ ਚੈੱਕ ਕਰਦੇ ਆ, ਇਹ ਵਾਲਾ ਜਿਹੜੇ ਹੈਗੇ ਆ ਪੇਪਰ, ਤੁਸੀਂ ਦੇਖਣਾ ਵੀ ਇਹਦੇ ਨਾਲ ਆਪਾਂ ਟੈਸਟ ਕਰਦੇ ਆ। 1 ਤੋਂ ਲੈ ਕੇ 14 ਤੱਕ ਇਹ pH check ਕਰਦਾ ਹੈਗਾ ਆ। ਇਹਦੇ ਵਿੱਚ ਜਿਹੜੇ ਹੈਗੇ ਇਹਦੇ ਕਲਰ ਦਿੱਤੇ ਹੁੰਦੇ ਆ। ਇਹਦੇ ਵਿੱਚ ਜਿਹੜਾ ਤੁਸੀਂ ਦੇਖੋਗੇ 1, 2, 3, 4, 5 ਤੋਂ ਲੈ ਕੇ, ਯਾਨੀ ਕਿ 1 ਤੋਂ ਲੈ ਕੇ 14 ਤੱਕ ਇਹ 'ਚ ਦਿੱਤਾ ਹੁੰਦਾ। ਜੇ ਪਹਿਲੇ 1, 2, 3, 4, 5, 6 ਤੀਕ ਆਉਂਦਾ ਹੈਗਾ, ਇਹਦਾ ਮਤਲਬ ਹੁੰਦਾ ਹੈਗਾ ਵੀ pH ਘਟ ਗਿਆ। ਪਰ pH ਘਟ ਗਿਆ ਦਾ ਮਤਲਬ ਇਹ ਨਹੀਂ ਹੈਗਾ ਕਿ ਤੇਜ਼ਾਬ ਘਟ ਗਿਆ। ਇਹਦਾ ਮਤਲਬ ਹੈਗਾ ਪਸ਼ੂ ਦੇ ਅੰਦਰ ਤੇਜ਼ਾਬ ਵੱਧ ਗਿਆ ਤੇ ਪਸ਼ੂ ਨੂੰ ਜਿਹੜੀ ਮੋਕ ਲੱਗੂਗੀ, ਪਸ਼ੂ ਪਤਲਾ ਗੋਹਾ ਕਰਨ ਲੱਗ ਪਊਗਾ ਤੇ ਉਹਦਾ ਦੁੱਧ, ਜੇ ਦੁੱਧ ਤੇ ਆ ਤਾਂ ਦੁੱਧ ਘਟੂਗਾ, ਤੇ ਜੇ ਪਸ਼ੂ ਸੂਣ ਦੇ ਨੇੜੇ ਆ ਤਾਂ ਉਹਦਾ BCS ਆ ਜਿਹੜਾ ਟੁੱਟਣ ਲੱਗ ਜੂਗਾ, ਉਹਦੀ ਖਾਧਾ ਪੀਤਾ ਨੂੰ ਸਹੀ ਹਜਮ ਨਹੀਂ ਆਉਣਾ। ਸਹੀ pH ਆ ਜਿਹੜਾ 6.5 ਦੇ ਲਗਭਗ ਹੋਣਾ ਚਾਹੀਦਾ, 6 ਤੇ 7 ਦੇ ਵਿੱਚ, ਇਹਦੇ ਬਿਲਕੁਲ ਵਿੱਚ ਹੋਣਾ ਚਾਹੀਦਾ ਹੈਗਾ। ਜਿਹੜਾ ਤੁਸੀਂ ਸਟ੍ਰਿਪ ਜਿਹੜੀ ਇਹਨੂੰ ਚੈੱਕ ਕਰਾਂਗੇ ਆਪਾਂ, ਇਹਨੂੰ ਕੱਟ ਕੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਵਾਂਗੇ, ਉਹਦਾ ਕਲਰ 6 ਤੋਂ ਥੋੜਾ ਜਿਹਾ ਉੱਪਰ ਹੋਣਾ ਚਾਹੀਦਾ, 7 ਤੋਂ ਥੱਲੇ, 6 ਤੇ 7 ਦੇ ਵਿੱਚ ਹੋਣਾ ਚਾਹੀਦਾ ਹੈਗਾ। ਜੇ ਉਹ 8, 9, 10, 11 ਇਧਰਲੇ ਪਾਸੇ ਨੂੰ ਆਉਂਦਾ ਹੈਗਾ, ਵੈਸੇ ਤੇ 12 13 ਤੀਕ ਤਾਂ ਨਹੀਂ ਛੇਤੀ ਜਾਂਦਾ ਹੈਗਾ, 9 10 ਤੀਕ ਹੀ ਰਹਿੰਦਾ, ਜਿਹਨੂੰ ਐਲਕਲਾਈਨ ਕਹਿ ਜਾਂਦੇ ਆ। ਇਹਦਾ ਮਤਲਬ ਹੁੰਦਾ ਹੈਗਾ ਵੀ ਤੇਜ਼ਾਬ ਘਟਿਆ ਵਾ। ਜੇ ਇੱਧਰ ਨੂੰ ਜਾਂਦਾ ਹੈਗਾ ਤੇਜ਼ਾਬ ਘਟਿਆ ਵਾ, ਜੇ ਇੱਧਰ ਨੂੰ ਜਾਂਦਾ ਤਾਂ ਵਧਿਆ ਵਾ। ਬਹੁਤੀ ਵਾਰੀ ਕਈ ਭਰਾ ਕੀ ਕਰਦੇ ਹੈਗੇ ਆ, ਉਹ ਪੇਪਰ ਨਾਲ ਚੈੱਕ ਕਰ ਲੈਂਦੇ ਹੈਗੇ ਆ ਤੇ ਜਦੋਂ ਉਹਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਜੀ ਸਾਡੇ ਪਸ਼ੂ ਦਾ ਜਿਹੜਾ ਹੈਗਾ ਤੇਜ਼ਾਬ ਘਟ ਗਿਆ, ਜਾਂ ਕਿਸੇ ਡਾਕਟਰ ਨੂੰ ਦੱਸਣ ਦੀ ਕੋਸ਼ਿਸ਼। ਉਹ ਕੀ ਸੋਚਦੇ ਹੋ, ਜਦੋਂ ਇੱਧਰ ਨੂੰ ਕਰਦੇ ਆ 1, 2, 3, 4 ਇੱਧਰਲੇ ਪਾਸੇ ਦੇਖ ਕੇ ਕਹਿੰਦੇ ਤੇਜ਼ਾਬ ਘਟ ਗਿਆ। ਹਾਲਾਂਕਿ ਦੱਸਣਾ ਇਹ ਹੁੰਦਾ ਹੈਗਾ ਵੀ pH ਘਟਿਆ।
ਤੇ ਜਿਹੜਾ ਡਾਕਟਰ ਹੁੰਦਾ ਹੈਗਾ, ਉਹ ਸਮਝ ਲੈਂਦਾ ਹੈਗਾ ਵੀ ਤੇਜ਼ਾਬ ਵੱਧ ਗਿਆ ਹੈਗਾ, ਕਿਉਂਕਿ ਜੇ ਤੁਸੀਂ ਇਹ ਕਹਿ ਤਾ ਡਾਕਟਰ ਨੂੰ ਵੀ ਤੇਜ਼ਾਬ ਘਟ ਗਿਆ, ਤੇ ਉਹਦਾ ਟਰੀਟਮੈਂਟ ਹੋਰ ਆ ਤੇ ਤੇਜ਼ਾਬ ਵਧੇ ਦਾ ਹੋਰ ਆ। ਬਹੁਤੇ ਭਰਾ ਮੈਂ ਦੇਖਿਆ ਹੈਗਾ, ਜਿਵੇਂ ਮੈਂ ਕੁਛ ਕੁ ਦਿਨ ਪਹਿਲਾਂ ਫਾਰਮ ਤੇ ਗਿਆ ਸੀ ਤੇ ਉਹਨੇ ਇਦਾਂ ਹੀ ਟੈਸਟਿੰਗ ਕੀਤੀ ਤੇ ਉਹ ਕਹਿੰਦਾ ਜੀ ਸਾਡੇ ਪਸ਼ੂ ਦਾ ਜਿਹੜਾ ਸੀਗਾ, ਮੈਂ ਜਦੋਂ ਚੈੱਕ ਕੀਤਾ ਹੈਗਾ ਤਾਂ ਤੇਜ਼ਾਬ ਜਿਹੜਾ ਸੀਗਾ ਇੱਧਰ 8 ਆਇਆ ਸੀਗਾ ਤੇ ਤੇਜ਼ਾਬ ਵੱਧ ਗਿਆ ਤੇ ਮੈਂ ਮਿੱਠਾ ਸੋਡਾ ਦੇ ਦਿੱਤਾ। ਸਿਸਟਮ ਬਿਲਕੁਲ ਉਲਟਾ ਕਰਤਾ ਹੈਗਾ। ਜਦੋਂ 8 9 ਵਾਲੇ ਪਾਸੇ ਜਾ ਵੜਿਆ ਤੇ ਇਹਦਾ ਮਤਲਬ ਸੀਗਾ ਵੀ ਪਸ਼ੂ ਦਾ ਜਿਹੜਾ ਹੈਗਾ ਤੇਜ਼ਾਬ ਘਟਿਆ ਹੋਇਆ ਸੀ, ਪਸ਼ੂ ਐਲਕਲਾਈਨ ਦੇ ਵਿੱਚ ਸੀ। ਤੇ ਜਦੋਂ ਤੇਜ਼ਾਬ ਘਟਿਆ ਐਲਕਲਾਈਨ, ਪਸ਼ੂ ਨੂੰ ਮਿੱਠਾ ਸੋਡਾ ਨਹੀਂ ਦਿੱਤਾ ਜਾਂਦਾ, ਕਿਉਂਕਿ ਮਿੱਠੇ ਸੋਡੇ ਨੇ ਤਾਂ ਹੋਰ ਤੇਜ਼ਾਬ ਘਟਾ ਦੇਣਾ। ਉੱਥੇ ਉਹਨੂੰ ਆਪਾਂ ਉਹੋ ਜਿਹੀਆਂ ਚੀਜ਼ਾਂ ਦੇਣੀਆਂ ਸੀ ਜਿਹਦੇ ਨਾਲ ਉਹਦਾ pH 6.5 ਤੇ 7 ਦੀ ਰੇਂਜ ਦੇ ਵਿੱਚ ਆਵੇ, ਸਹੀ ਹੋਵੇ। ਤੇਜ਼ਾਬ ਵਧਾਉਣਾ ਸੀ, ਨਾ ਕਿ ਘਟਾਉਣਾ ਸੀ। ਉਹ ਸਿਸਟਮ ਜਦੋਂ ਉਲਟਾ ਕਰ ਦਿੰਦੇ ਆ ਤੇ ਉਹਦੀ ਦਿੱਕਤ ਇਹ ਆਉਂਦੀ ਵੀ ਪਸ਼ੂ ਜਿਹੜਾ ਹੈਗਾ ਸੂਣ ਦੇ ਨੇੜੇ ਆ, ਉਹ ਦੁੱਧ ਲਾਉਂਦਾ ਹੀ ਨਹੀਂਗਾ। ਕਰਨਾ ਤਾਂ pH ਥੱਲੇ ਸੀ, ਕਰਤਾ ਸੀ ਹੋਰ ਉਲਟਾ ਉੱਪਰ ਨੂੰ। ਕਈ ਵਾਰੀ ਕੀ ਹੁੰਦਾ ਹੈਗਾ ਵੀ pH ਜਿਹੜਾ ਹੈਗਾ ਡਾਊਨ ਆਇਆ ਵਾ ਹੁੰਦਾ ਹੈਗਾ, ਜਿਹਨੂੰ ਅਸੀਂ ਸੈੱਟ ਕਰਨਾ ਤਾਂ ਉੱਥੇ ਮਿੱਠਾ ਸੋਡਾ ਪੈਣਾ ਸੀਗਾ। pH ਘੱਟ ਸੀ, ਮਤਲਬ ਤੇਜ਼ਾਬ ਜ਼ਿਆਦਾ ਸੀ, ਉੱਥੇ ਮਿੱਠਾ ਸੋਡਾ ਪੈਣਾ ਸੀ ਜਾਂ ਬਫਰ ਪੈਣਾ ਸੀ ਜਿਹਨੇ ਉਹਨੂੰ ਸੈੱਟ ਕਰਨਾ ਸੀਗਾ। ਉੱਥੇ ਅਸੀਂ ਉਲਟਾ ਕਈ ਭਰਾ ਟਰੀਟਮੈਂਟ ਕਰ ਬੈਠਦੇ ਆ। ਇਸ ਕਰਕੇ ਤੁਸੀਂ ਇਹਨੂੰ ਜ਼ਰੂਰ ਸਮਝ ਕੇ ਪਹਿਲੀ ਗੱਲ ਧਿਆਨ 'ਚ ਰੱਖਣਾ, ਜਾਂ ਕਿਸੇ ਆਵਦੇ ਡਾਕਟਰ ਨੂੰ ਦੱਸਣ ਲੱਗਣਾ ਤਾਂ ਗੱਲ ਕਲੀਅਰ ਕਰੋ ਵੀ pH ਜਿਹੜੇ ਪੇਪਰ ਨਾਲ ਅਸੀਂ ਚੈੱਕ ਕੀਤਾ ਸੀ ਉਹਦੇ ਤੇ 4 ਆਇਆ ਜਾਂ 5 ਆਇਆਗਾ, ਤਾਂ ਕਿ ਉਹਨੂੰ ਪਤਾ ਲੱਗ ਜੇ ਵੀ ਇਹ ਘਟਿਆ ਕਿ ਵਧਿਆ। ਉਹ ਆਪੇ ਸਮਝ ਲੂਗਾ ਵੀ ਜੇ ਤੁਸੀਂ ਕਹਿਤਾ ਵੀ ਸਾਡੇ ਵਾਲਾ ਜਦੋਂ ਅਸੀਂ ਪਿਸ਼ਾਬ ਚੈੱਕ ਕੀਤਾ ਪਸ਼ੂ ਦਾ, ਉਹਦਾ pH 5 ਆਇਆ, ਤੇ ਉਹਨੇ ਸਮਝ ਲੈਣਾ ਹੈਗਾ ਕਿ ਤੇਜ਼ਾਬ ਬਣ ਗਿਆ, ਵੱਧ ਗਿਆ, ਨਾ ਕਿ ਘਟਿਆ ਵਾ। ਉਸ ਹਿਸਾਬ ਨਾਲ ਟਰੀਟਮੈਂਟ ਦੱਸੂਗਾ। ਇਹ ਚੀਜ਼ ਦਾ ਤੁਸੀਂ ਖਾਸ ਖਿਆਲ ਰੱਖਣਾ ਜੋ ਚੈੱਕ ਕਰਨਾ। ਤੇ ਜਿਹੜੀ ਇਹ ਵਾਲਾ ਪੇਪਰ ਆ, ਇਹ ਮੈਡੀਕਲ ਸਟੋਰਾਂ ਤੇ ਮਿਲ ਜਾਂਦਾ। ਜੇ ਕਿਸੇ ਮੈਡੀਕਲ ਸਟੋਰ ਤੇ ਨਾ ਮਿਲੇ ਤੇ ਐਮਾਜ਼ੋਨ ਆ ਜਾਂ ਆਪਣਾ ਫਲਿੱਪਕਾਰਟ ਆ, ਉਹਦੇ ਤੋਂ ਮਿਲ ਜਾਂਦਾ। 40-50 ਰੁਪਏ ਦਾ ਸਾਰਾ ਇਹ ਸਟ੍ਰਿਪ ਹੁੰਦੀ ਆ। ਇਹਦੇ ਨਾਲ ਆਪਾਂ ਜਿਹੜਾ ਹੈਗਾ ਟੈਸਟਿੰਗ ਕਰ ਲੈਣੀ ਆ। ਹੁਣ ਆ ਜਾਈਏ ਗੱਲ ਤੇ ਵੀ ਆਪਾਂ ਕਰਨੀ ਕਿਉਂ ਆ, ਕਿਉਂਕਿ ਜੇ ਪਸ਼ੂ ਦਾ pH ਜਿਹੜਾ ਆਪਾਂ ਗੱਲ ਕਰਦੇ ਆ 8-9 ਤੇ ਸੂਣ ਤੋਂ ਪਹਿਲਾਂ ਜਿਹੜਾ ਹੈਗਾ 10 ਦਿਨ ਰਹਿੰਦਾ, ਤਾਂ ਉਹ ਪਸ਼ੂ ਪ੍ਰੋਪਰ ਦੁੱਧ ਨਹੀਂ ਲਾਉਂਦਾ। ਉਹਦੀ ਕੈਲਸ਼ੀਅਮ ਆ ਜਿਹੜੀ ਉਹਦੀ ਬਾਡੀ ਦੇ ਵਿੱਚ ਜਿਹੜਾ ਕੰਮ ਕਰਨਾ ਉਹ ਕਰਦੀ ਹੀ ਨਹੀਂਗੀ, ਕਿਉਂਕਿ ਉਹਦਾ ਐਲਕਲਾਈਨ ਦੇ ਵਿੱਚ ਆ ਤੇ ਉਹਦੀ ਬਾਡੀ ਦੇ ਵਿੱਚ ਕੈਲਸ਼ੀਅਮ, ਫਾਸਫੋਰਸ ਜਿਹੜੀ ਸਾਰੀਆਂ ਚੀਜ਼ਾਂ ਕੰਮ ਕਰਨਾ ਸਹੀ ਉਹਦੇ ਸ਼ੁਰੂ ਕਰ ਦੇਣ, ਅਡਰ ਦੇ ਵਿੱਚ ਦੁੱਧ ਭਰੇ, ਉਹਦੇ ਲਈ ਉਹਦਾ pH ਆ ਜਿਹੜਾ ਲਗਭਗ 7 ਤੋਂ ਥੱਲੇ 6.5 ਦੇ ਆਸ-ਪਾਸ ਹੋਣਾ ਚਾਹੀਦਾ। ਉਹਦੇ ਲਈ ਤਾਂ ਹੀ ਤੇ ਆਪਾਂ ਠੀਕਰੀ ਨਸਾਦਰ ਸ਼ੁਰੂ ਕਰਵਾਉਣੇ। ਠੀਕਰੀ ਨਸਾਦਰ ਕੀ ਕਰਦਾ ਹੈਗਾ? ਯਾਨੀ ਕਿ ਤੇਜ਼ਾਬੀਪਣ ਵਾਲੇ ਪਾਸੇ ਲੈ ਕੇ ਜਾਂਦਾ ਹੈਗਾ। ਉਹਦਾ ਤੇਜ਼ਾਬ ਆ ਜਿਹੜਾ ਬਾਡੀ ਦੇ ਵਿੱਚ ਜਿੰਨਾ ਨੂੰ ਚਾਹੀਦਾ 6.5 ਦੇ ਆਸ-ਪਾਸ ਲੈ ਕੇ ਜਾਂਦਾ। ਤਾਂ ਹੀ ਜਦੋਂ ਠੀਕਰੀ ਨਸਾਦਰ ਸ਼ੁਰੂ ਕਰਨਾ, ਪਹਿਲਾਂ ਤੁਸੀਂ ਟੈਸਟ ਕਰੋ। ਇਹ ਨਹੀਂ ਹੈਗਾ ਤੁਹਾਡੇ ਪਸ਼ੂ ਦਾ pH ਪਹਿਲਾਂ ਹੀ 6.5 ਆ ਨਾਰਮਲ ਦੇ ਵਿੱਚ ਆ, ਤਾਂ ਤੁਸੀਂ ਠੀਕਰੀ ਨਸਾਦਰ ਹੋਰ ਪਾਉਣਾ ਸ਼ੁਰੂ ਕਰ ਦਿਓ ਤੇ ਉਹਦੇ ਨਾਲ ਕੀ ਉਹਦੇ ਤੇਜ਼ਾਬ ਐਸਿਡ ਜ਼ਿਆਦਾ ਬਣ ਜੇ, ਫਿਰ ਉਹ ਵੀ ਦਿੱਕਤ ਦੇਊਗਾ। ਕੋਈ ਵੀ ਚੀਜ਼ ਹੱਦ ਤੋਂ ਜ਼ਿਆਦਾ ਦੇਣੀ ਤੇ ਹੱਦ ਤੋਂ ਘੱਟ ਦੇਣੀ ਦੋਵੇਂ ਮਾੜੀਆਂ। ਤਾਂ ਹੀ ਜੇ ਠੀਕਰੀ ਨਸਾਦਰ ਵੀ ਜਿਹੜਾ ਤੁਸੀਂ ਆਪਾਂ ਸੂਣ ਤੋਂ ਪਹਿਲਾਂ ਪਾਉਣੇ ਆ, ਤਾਂ ਕੋਸ਼ਿਸ਼ ਕਰਿਆ ਕਰੋ ਵੀ ਪਹਿਲਾਂ ਉਹਦਾ ਪਿਸ਼ਾਬ ਕਰਾ ਕੇ ਪਸ਼ੂ ਦਾ ਉਹਦਾ pH test ਕਰ ਲਿਆ ਕਰੋ। ਜੇ ਬਹੁਤਾ ਡਾਊਨ ਆ ਤੇ ਉਸ ਹਿਸਾਬ ਨਾਲ ਦਿਆ ਕਰੋ। ਜੇ ਤੁਹਾਨੂੰ ਲੱਗੇ pH 10 ਤੀਕ ਆ, ਫਿਰ ਥੋੜਾ ਵੱਧ ਦਿੱਤੀ ਜਾਊਗੀ ਡੋਜ਼। ਜੇ ਜਿਵੇਂ ਜਿਵੇਂ ਉਹ ਘਟਦੀ ਜਾਂਦੀ ਆ ਤਾਂ ਤੁਸੀਂ ਠੀਕਰੀ ਨਸਾਦਰ ਵੀ ਜਿਹੜਾ ਹੈਗਾ ਉਹਨੂੰ ਘੱਟ ਪਾ ਸਕਦੇ ਆ।
ਉਹਦੇ ਨਾਲ ਕੀ ਹੋਊਗਾ? ਉਹਦਾ pH ਜਿਹੜਾ ਬੈਲੈਂਸ ਹੋ ਜਾਊਗਾ ਪਸ਼ੂ ਦਾ ਤੇ ਪਸ਼ੂ ਜਿਹੜਾ ਹੈਗਾ ਦੁੱਧ ਲਾਉਣਾ ਸ਼ੁਰੂ ਕਰ ਦੂਗਾ। ਜੇ pH ਮਤਲਬ ਉਦਾਂ ਹੀ ਅਲਕਲਾਈਨ ਦੇ ਵਿੱਚ 8, 9, 10 ਦੇ ਵਿੱਚ ਰਹਿ ਕੇ ਪਸ਼ੂ ਸੂੰਦਾ ਹੈਗਾ, ਉਹਦੇ 'ਚ ਕੀ ਆ, ਉਹਦੇ 'ਚ ਉਹਦਾ ਦੁੱਧ ਵੀ ਨਹੀਂ ਪ੍ਰੋਪਰ ਆਉਣਾ, ਉਹਦੀ ਜੇਰ ਦੀ ਵੀ ਦਿੱਕਤ ਆ ਸਕਦੀ ਆ, ਉਹਦੀ ਜਿਹੜੀ ਕੈਲਸ਼ੀਅਮ ਆ ਬਾਡੀ ਦੇ ਵਿੱਚ ਜਿਹੜਾ ਕੰਮ ਕਰਨਾ ਉਹ ਸਹੀ ਨਹੀਂ ਕਰਦੀ। ਉਹਦੇ ਕਰਕੇ ਉਹ ਪਸ਼ੂ ਨੂੰ ਜਿਹੜਾ ਹੈਗਾ, ਜਿਹੜਾ ਆਪਾਂ ਕਹਿ ਦਿੰਦੇ ਆ ਬੁਖਾਰ ਹੋ ਗਿਆ, ਸੂਣ ਤੋਂ ਬਾਅਦ, ਚੁਆਈ ਤੋਂ ਬਾਅਦ ਪਸ਼ੂ ਬੈਠ ਗਿਆ, ਜਿਹਨੂੰ ਮਿਲਕ ਫੀਵਰ ਕਹਿੰਦੇ ਆ, ਉਹ ਵੀ ਹੋਊਗਾ। ਜੇ ਸਾਰੀਆਂ ਚੀਜ਼ਾਂ ਤੋਂ ਬਚਣਾ ਹੈਗਾ ਤੇ ਇਹ ਨਿੱਕਾ ਜਿਹਾ ਸਸਤਾ ਜਿਹਾ ਸਾਧਨ ਹੁੰਦਾ ਹੈਗਾ ਵੀ ਪਸ਼ੂ ਦਾ ਸੂਣ ਤੋਂ ਪਹਿਲਾਂ ਅਸੀਂ pH test ਕਰਕੇ ਉਹਦੇ ਪਿਸ਼ਾਬ ਦਾ ਵੀ ਉਹਦਾ ਕਿੰਨਾ ਆ ਰਿਹਾ ਹੈਗਾ ਤੇ ਉਸ ਹਿਸਾਬ ਨਾਲ ਆਪਾਂ ਉਹਨੂੰ ਜਿਹੜਾ ਹੈਗਾ ਟ੍ਰੀਟਮੈਂਟ ਦੇਗੇ। ਦੂਜੀ ਗੱਲ, ਜੇ ਸੂਣ ਤੋਂ ਬਾਅਦ ਪਸ਼ੂ ਦਾ ਜਿਹੜਾ pH ਆ ਨਾਰਮਲ 8 ਦੇ ਆਸ-ਪਾਸ ਰਹਿੰਦਾ ਹੈਗਾ, ਜੇ ਉਦੋਂ ਜਾ ਕੇ ਉੱਥੇ ਜਾ ਕੇ ਰਹਿੰਦਾ ਹੈਗਾ pH fresh ਪਸ਼ੂ ਦਾ ਮਹੀਨੇ ਕੁ ਤੱਕ ਤਾਂ ਨਾਰਮਲ ਆ। ਜੇ ਪਸ਼ੂ ਸਾਡਾ ਮੋਕ ਬਹੁਤ ਮਾਰਦਾ ਹੈਗਾ, ਖਾਧਾ ਪੀਤਾ ਜਿਹੜਾ ਹੈਗਾ ਬਾਹਰ ਕੱਢੀ ਜਾਂਦਾ ਪਾਣੀ ਦੀ ਤਰ੍ਹਾਂ, ਤਾਂ ਤੁਸੀਂ ਉਦੋਂ ਵੀ ਜਿਹੜਾ ਹੈਗਾ ਉਹਦਾ pH level check ਕਰ ਸਕਦੇ ਜੇ ਤੇ ਉਸ ਹਿਸਾਬ ਨਾਲ ਆਪਾਂ ਮਿੱਠਾ ਸੋਡਾ ਜਾਂ ਬਫਰ ਜਾਂ ਹੋਰ ਵੀ ਜੋ ਤੁਹਾਡਾ ਡਾਕਟਰ ਆ ਉਹਦੇ ਨਾਲ ਸਲਾਹ ਕਰਕੇ ਉਹਨੂੰ ਚੀਜ਼ ਦੇ ਸਕਦੇ ਆ। ਪਰ ਸਾਨੂੰ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਹੈਗਾ ਕਿ ਸਾਡੇ ਪਸ਼ੂ ਦੀ ਪ੍ਰੋਬਲਮ ਕੀ ਆ। ਇਸ ਤੋਂ ਅੱਗੇ ਇਹ ਤੇ ਨਾਰਮਲ ਟੈਸਟ ਤੁਹਾਨੂੰ ਦੱਸਿਆ ਪਿਸ਼ਾਬ ਦਾ, ਇਸ ਤੋਂ ਇਲਾਵਾ ਆਪਾਂ ਬਲੱਡ ਦਾ pH ਵੀ ਚੈੱਕ ਕਰਦੇ ਆ, ਪਸ਼ੂ ਦੇ ਰੂਮਨ ਦੇ ਵਿੱਚੋਂ ਪਾਣੀ ਲੈ ਕੇ ਉਹਦਾ pH ਵੀ ਚੈੱਕ ਕਰ, ਉਹ ਥੋੜੀ ਐਡਵਾਂਸ ਆ। ਮੈਂ ਤੁਹਾਨੂੰ ਸਿਰਫ ਉਹ ਚੀਜ਼ ਦੱਸ ਰਿਹਾ ਜਿਹੜੀ ਤੁਸੀਂ ਸੌਖੇ ਤਰੀਕੇ ਨਾਲ ਕਰ ਸਕਦੇ ਆ। ਜੇ ਕੋਈ ਭਰਾ ਨੂੰ ਇਹ ਚੀਜ਼ ਨਹੀਂ ਮਿਲਦੀ ਤਾਂ ਹਰੇਕ ਪਿੰਡ ਦੇ ਵਿੱਚ ਅੱਜ ਕੱਲ੍ਹ ਬੰਦਿਆਂ ਵਾਲੀ ਲੈਬ ਆ, ਕੱਲਾ ਉਹਦਾ ਪਿਸ਼ਾਬ ਲੈ ਜਾਓ, ਉਹਨਾਂ ਨੂੰ ਦੇ ਦਿਓ, ਉਹ ਕੱਲੇ ਪਿਸ਼ਾਬ ਦਾ ਟੈਸਟ ਵੀ ਕਰ ਦੇਣਗੇ। 30-40 ਰੁਪਏ 'ਚ ਹੀ ਉਹ ਟੈਸਟ ਕਰ ਦਿੰਦੇ। ਨਹੀਂ ਕੁਛ ਕਰਾਉਣਾ ਕਿ ਕੱਲਾ pH ਦੱਸ ਦੇ। ਜਦੋਂ pH ਦੱਸ ਦੂਗਾ ਤੇ ਉਸ ਹਿਸਾਬ ਨਾਲ ਤੁਸੀਂ ਆਪਣੇ ਪਸ਼ੂ ਦਾ ਜਿਹੜਾ ਹੈਗਾ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਗਾ। ਇਹ ਸਾਰੀ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਤੁਸੀਂ ਹੋਰ ਵੀ ਆਪਣੇ ਭਰਾਵਾਂ ਨਾਲ ਵੀ ਸ਼ੇਅਰ ਕਰਨੀ ਹੈ ਜਿਨ੍ਹਾਂ ਨੂੰ pH ਬਾਰੇ ਨਹੀਂ ਪਤਾ ਸੀ ਵੀ ਕਿੱਦਾਂ ਦੇਖਣਾ ਹੈਗਾ, ਇਹਦਾ ਕੀ ਰੋਲ ਆ। ਤੇ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਵੀ ਕਰਨਾ ਤਾਂ ਕਿ ਇਦਾਂ ਦੀਆਂ ਆਪਾਂ ਹੋਰ ਨੌਲੇਜ ਵਾਲੀਆਂ ਵੀਡੀਓ ਵੀ ਪਾਉਂਦੇ ਰਹਿੰਦੇ, ਜਿਹਦੇ ਨਾਲ ਤੁਹਾਨੂੰ ਜਾਣਕਾਰੀ ਮਿਲਦੀ ਰਹੇ, ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਫਾਰਮ ਕਰਨ ਦੇ ਵਿੱਚ ਤੁਹਾਨੂੰ ਸਹਾਇਤਾ ਕਰਨ। ਵੀਡੀਓ ਦੇਖਣ ਲਈ ਕਿਸਾਨ ਵੀਰੋ ਬਹੁਤ ਬਹੁਤ ਧੰਨਵਾਦ।